ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਸੰਧੂਏ, ਜ਼ਿਲ੍ਹਾ ਬਰਨਾਲਾ, ਤੇ ਬਾਈ ਦਾ ਵੱਡਾ ਫਾਰਮ ਆ, ਕਾਫੀ ਟਾਈਮ ਤੋਂ ਬਾਈ ਪੁਰਾਣਾ ਕੰਮ ਕਰਦਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ।
ਕਰਾਂ ਥੱਲੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਬਾਈ ਧਰਮਿੰਦਰ ਸਿੰਘ ਜੀ।
ਪਿੰਡ ਜੀ?
ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੰਬਰ ਦੱਸੋ ਭਰਾ।
62802 1844 ਜੀ।
ਕਿੰਨੇ ਕੁ ਨਗ ਵੀਰੇ ਵਿਕਾਊ ਆਪਣੇ ਕੋਲ?
ਆਪਣੇ ਕੋਲੇ ਵੀਰੇ ਅੱਜ 2, 4, 6 ਤੇ 8 ਨਗ ਵਿਕਾਊ ਹੈ ਜੀ।
ਠੀਕ ਹੈ ਜੀ।
ਹਾਂਜੀ।
ਆਹ ਪਹਿਲੀ ਡਿਟੇਲ ਦੱਸੋ ਜੀ।
ਇਹ ਵੀਰੇ ਤਾਜੀ ਸੂਈ ਵੈੜ ਹੈਗੀ।
ਠੀਕ ਹੈ ਜੀ।
4-5 ਦਿਨਾਂ ਦੀ ਸੂਈ ਹੈਗੀ।
ਠੀਕ ਹੈ ਜੀ।
13-14 ਕਿਲੋ ਦੁੱਧ ਹੈ ਥੱਲੇ।
ਠੀਕ ਹੈ ਜੀ।
ਥੱਲੇ ਝੋਲੀ ਝੂਲੀ ਦੇਖ ਲਓ ਵੱਛੀ।
ਠੀਕ ਹੈ ਜੀ।
ਥਣ ਲੇਵੇ ਦੀ ਪੂਰੀ ਸਾਫ ਆ ਗਈ।
ਠੀਕ ਹੈ ਜੀ।
ਤੇ ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ।
ਠੀਕ ਹੈ ਜੀ।
ਬਹਿ ਗਏ ਆਪਾਂ, ਡਰਦੀ ਜ਼ਰੂਰ ਹੈਗੀ, ਕੱਲ ਸ਼ਾਮ ਨੂੰ ਹੀ ਆਈ ਆਪਣੇ ਕੋਲੇ।
ਠੀਕ ਹੈ ਜੀ।
ਆ ਧਾਰਾਂ ਦੇਖ ਲਓ।
ਠੀਕ ਹੈ ਜੀ। ਦੇਖ ਸਕਦੇ ਭਰਾ, ਧਾਰ ਸਾਰੇ ਥਣਾਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਅਗਰ ਬੱਚਾ ਦੂਜੇ ਪਾਸੇ। 13-14 ਕਿਲੋ ਵੀਰੇ ਇਹਦੇ ਥੱਲੇ ਦੁੱਧ ਤਿਆਰ ਹੈਗਾ।
ਠੀਕ ਹੈ ਜੀ।
ਹਾਂਜੀ।
ਇਹਦਾ ਮੁੱਲ ਵੀਰੇ ਕੀ ਆ?
ਇਹਦਾ ਮੁੱਲ ਵੀਰੇ 70,000 ਰੁਪਏ ਕਰਦੇ ਹਾਂ।
ਠੀਕ ਹੈ ਜੀ। ਤੋਰ ਕੇ ਦਿਖਾਓ ਜੀ।
ਇਹਨੂੰ ਤੋਰ ਕੇ ਨਹੀਂ ਦਿਖਾਉਂਦੇ, ਥੋੜਾ ਜਿਹਾ ਬੱਚੇ ਦਾ ਜ਼ਿਆਦਾ ਹੀ ਕਰਦੀ ਹੈਗੀ।
ਠੀਕ ਹੈ ਜੀ।
ਹਾਂਜੀ, ਇਹ ਭੱਜਦੀ ਹੈਗੀ।
ਠੀਕ ਹੈ ਬਾਈ, ਦੇਖ ਸਕਦੇ ਹੋ। ਠੀਕ ਹੈ ਜੀ, ਬਾਈ ਜੀ ਨੇ ਰੇਟ ਵੀ ਤੁਹਾਨੂੰ ਦੱਸਤਾ। ਹਾਂਜੀ, ਅਗਲੀ ਦੱਸੋ ਜੀ।
ਐਰ ਸ਼ਹਿਰ ਬਰੀਡ ਦੀ ਬਾਈ ਵੱਛੀ ਹੈਗੀ, ਮੂੰਹੋਂ ਚਾਰ ਦੰਦ ਹੈਗੀ।
ਹਾਂਜੀ।
7.5 ਮਹੀਨੇ ਦੀ ਬਾਈ ਗੱਭਣ ਹੈਗੀ ਵੱਛੀ ਇਹ।
ਠੀਕ ਹੈ ਜੀ।
ਝੋਲੀ ਝੂਲੀ ਚੰਗੀ ਖੋਲਣੀ ਆ ਵੱਛੀ ਨੇ ਬਾਈ।
ਠੀਕ ਹੈ ਜੀ।
ਪਲੂਣ ਵੱਛੀ ਹੈਗੀ ਅਜੇ। ਤੇ ਕੱਦ ਕਾਠ ਦੀ ਤੇ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈਗੀ ਵੱਛੀ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਥਣ ਲੇਵਾ ਵੀ ਦਿਖਾ ਦਿਓ।
ਹਾਂਜੀ।
ਕੁਆਲਿਟੀ ਕੁਆਲਿਟੀ ਬਹੁਤ ਤਕੜੀ ਹੈ ਵੱਛੀ 'ਚ।
ਠੀਕ ਹੈ ਜੀ।
ਹਾਂਜੀ, ਆਪਾਂ ਦਿਖਾ ਦਿੰਦੇ ਹਾਂ ਤੋਂ।
ਠੀਕ ਹੈ ਜੀ, ਖੋਲ ਕੇ ਦਿਖਾਓ ਜੀ। ਦੇਖ ਸਕਦੇ ਹੋ ਭਰਾ। ਇਹ ਨਸਲ ਵੀਰੇ ਕਿਹੜੀ ਪਾਈ ਦੀ ਹੈ ਇਹ ਲਾਲ ਜੀ?
ਐਰ ਸ਼ਹਿਰ ਹੈਗੀ ਵੀਰੇ ਇਹ।
ਕਿਹੜੀ?
ਐਰ ਸ਼ਹਿਰ।
ਐਰ ਸਰ, ਠੀਕ ਹੈ ਜੀ।
ਹਾਂਜੀ,
ਦੇਖ ਸਕਦੇ ਹੋ ਭਰਾ ਪੂਰਾ ਪੂਰਾ।
ਬਹੁਤ ਘੱਟ ਮਿਲਦੀ ਬਾਈ ਬਰੀਡ ਇਹ।
ਠੀਕ ਹੈ ਜੀ। ਤੋੜ ਲਓ ਭਰਾ।
ਹਾਂਜੀ, ਚੌੜੀ ਚੂੜੀ ਤੋਰੇ ਤੁਰੇ ਦੀ ਬਹੁਤ ਜ਼ਿਆਦਾ ਸਾਫ ਆ, ਫਾਰਮ ਦੀ ਵੱਛੀ ਹੈਗੀ।
ਠੀਕ ਹੈ ਜੀ।
ਆ ਦੇਖ ਲਓ ਫੇਸ ਬਿਊਟੀ,
ਆ ਫੇਸ ਕੁਆਲਿਟੀ ਦੇਖ ਸਕਦੇ ਹੋ। ਦੇਖ ਸਕਦੇ ਹੋ।
ਵੱਡੇ ਢਾਂਚੇ ਦੀ ਵਹਿੜ ਆ ਬਾਈ।
ਠੀਕ ਹੈ ਜੀ।
ਤਿਆਰ ਹੋ ਕੇ ਬਾਈ 30 ਕਿਲੋ ਦੁੱਧ ਪਾ ਦੇਣਾ ਵਹਿੜ ਨੇ।
ਠੀਕ ਹੈ ਜੀ।
ਹਾਂਜੀ, ਹਜੇ 7.5 ਮਹੀਨੇ ਦੀ ਗੱਭਣ ਹੈਗੀ।
ਠੀਕ ਹੈ।
ਹਾਂਜੀ,
ਹਾਂਜੀ ਬਾਈ, ਰੇਟ ਦੱਸ ਦਿਓ ਇਹਦਾ।
ਮੁੱਲ ਇਹਦਾ ਵੀਰੇ 65,000 ਰੁਪਏ ਕਰ ਦੇਂਗੇ, 60,000 ਦੇ ਦੇਣੀ ਆ ਵੀਰੇ ਆਪਾਂ।
ਠੀਕ ਹੈ ਜੀ।
ਹਾਂਜੀ, ਪੂਰੀ ਫੁੱਲ ਹਾਈਟ ਲੈਂਥ ਵਾਲੀ, ਫੁੱਲ ਬਾਡੀ weight ਵਾਲੀ ਵਹਿੜ ਹੈਗੀ।
ਠੀਕ ਹੈ। ਠੀਕ ਹੈ ਜੀ।
ਕੁਆਲਿਟੀ ਝੋਲੀ ਝੂਲੀ ਦੇਖ ਲਓ ਵੱਛੀ ਥੱਲੇ ਤੁਸੀਂ।
ਠੀਕ ਹੈ ਜੀ।
ਸਾਡੇ ਹਜੇ ਐ ਮੰਨ ਕੇ ਚਲੋ ਵੀ 1.5 ਮਹੀਨਾ ਬਾਕੀ ਆ ਵਹਿੜ ਦਾ, ਪੂਰੀ ਫੁੱਲ ਬਣ ਜਾਣਾ ਥੱਲੇ ਵਹਿੜ ਨੇ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਬਾਕੀ ਜਾਨ ਜੂਨ ਬਹੁਤ ਜ਼ਿਆਦਾ ਹੈਗੀ ਵਹਿੜ 'ਚ।
ਤੇ ਅਗਲੀ ਦੱਸੋ ਜੀ, 3 ਨੰਬਰ।
ਇਹ ਵੀ ਚਾਰ ਦੰਦ ਆ ਗਈ ਮੂੰਹੋਂ, ਦੂਜੇ ਸੂਏ ਸੂਗੀ ਵੀਰੇ, 3 ਮਹੀਨੇ ਦੀ ਗੱਭਣ ਆ, 10 ਕਿਲੋ ਦੁੱਧ ਆ ਇਹ ਥੱਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਦਿਖਾਓ ਜੀ ਤੋਰ।
ਸੀਲ ਠੰਡੀ ਇੰਨੀ ਆ ਬਾਈ, ਬੰਦਾ ਚਾਹੇ ਨਿਆਣਾ ਵੀ ਨਾ ਪਾਵੇ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ।
ਹਾਂਜੀ।
ਬਾਈ ਦੇਖ ਸਕਦੇ ਹੋ ਥਣ ਥੁਣ, ਇਹ ਵਾਲੂਗਾ ਪੂਰਾ ਤਰ੍ਹਾਂ ਦੇਖ ਸਕਦੇ ਹੋ। ਮੋੜ ਲੈ ਭਰਾ।
ਸੀਲ ਵਾਲਾ ਕੋਈ ਅੰਤਰ ਨਹੀਂਗਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ।
ਠੀਕ ਹੈ। ਕਿੰਨਾ ਟਾਈਮ ਰਹਿ ਗਿਆ ਜੀ ਇਹਦਾ?
3 ਮਹੀਨੇ ਦੀ ਗੱਭ ਆ ਬਾਈ, 10 ਲੀਟਰ ਦੁੱਧ ਆ, ਪਿੱਛੇ ਤੋਂ ਲੇਵਾ ਲੂਵਾ ਦਿਖਾ ਦਿਓ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਫਿਕਸ ਆਰਡਰ ਹੈਗਾ, ਆਪਾਂ ਤਾਂ ਖੁਦ ਮਸ਼ੀਨ ਨਾਲ ਚਵਾਈ ਕਰਦੇ ਹਾਂ, ਵੈਸੇ ਹੱਥੀਂ ਕਰਦੇ ਨਹੀਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਇਹਦਾ ਰੇਟ ਰੂਟ ਭਰਾ ਕੀ ਆ?
ਇਹਦਾ ਰੇਟ ਵੀਰੇ 40,000 ਰੁਪਏ ਜੀ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਠੀਕ ਹੈ ਜੀ, ਚੈੱਕ ਚ ਆਉਂਦੀ ਆ ਗਾਂ, ਦੁੱਧ ਵੀ ਹੈਗਾ 10 ਲੀਟਰ ਬਾਈ ਕਹਿੰਦਾ। ਤਸੱਲੀ ਨਾਲ ਵੀਰੇ ਦੁੱਧ?
ਬਾਈ ਗਾਰੰਟੀ ਹੋਊਗੀ, ਜਿਹੜਾ ਕੋਈ ਬੰਦਾ ਚਾਹੇ ਆਨਲਾਈਨ ਲੈ ਜੇ ਚਾਹੇ ਆਫਲਾਈਨ ਆ ਕੇ ਚਵਾਈ ਕਰਕੇ ਲੈ ਜੇ, ਜਿਹੜੀ ਚੀਜ਼ ਕਹਿਤੀ ਉਸ ਚੀਜ਼ ਦੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ। ਇਹਦੇ ਮਗਰ ਬੱਚਾ ਬੱਚਾ ਜੀ?
ਨਹੀਂ ਵੀਰੇ, ਇਹਦੇ ਮਗਰ ਕੋਈ ਬੱਚਾ ਨਹੀਂ ਗਾ ਜੀ।
ਠੀਕ ਹੈ ਜੀ, ਠੀਕ।
ਹਾਂਜੀ।
ਠੀਕ ਹੈ ਜੀ। ਹਾਂਜੀ, 4 ਨੰਬਰ ਦੱਸੋ ਜੀ।
ਦੰਦੋਂ ਖੀਰੀ ਵੱਛੀ ਆ ਬਾਈ, 13-14 ਮਹੀਨੇ ਦੀ ਉਮਰ ਆ ਵੱਛੀ ਦੀ।
ਠੀਕ ਹੈ ਜੀ।
ਹਾਂਜੀ। ਤੇ ਐਵਰੈਸਟ ਸੀਮਨ ਦੀ ਵੱਛੀ ਆ ਵੀਰੇ ਇਹ, 25,000 ਰੁਪਏ ਦਾ ਰੇਟ ਹੈ ਜੀ।
ਠੀਕ ਹੈ ਜੀ।
ਹਾਂਜੀ, ਤੋੜ ਕੇ ਵੀ ਦਿਖਾ ਦਿੰਦੇ ਆ ਵੱਛੀ ਨੂੰ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਫੇਸ ਕੁਆਲਿਟੀ ਨਾਲੇ ਵੱਛੀ ਠੀਕ, ਤੋਰਾ ਤਾਰਾ ਜਮਾ ਓਕੇ ਆ ਗਾਂ ਨੂੰ। ਠੀਕ ਹੈ ਜੀ।
ਬਾਕੀ ਦੀ ਫੇਸ ਕੁਆਲਿਟੀ ਦੇਖ ਲਓ ਬਾਈ ਵੱਛੀ ਦੀ ਤੁਸੀਂ।
ਕੀ ਰੇਟ ਰੂਟ ਭਰਾ ਦਾ?
ਰੇਟ 25,000 ਜੀ।
ਰੇਟ 25,000 ਦੇਖ ਸਕਦੇ ਹੋ। ਹਾਂਜੀ ਵੀਰੇ, 5 ਨੰਬਰ ਦੱਸੋ ਜੀ।
ਇਹ ਵੀਰੇ ਫਰੀਡਮ ਦੀ ਵੱਛੀ ਹੈਗੀ, ਇਹ ਵੀ ਦੰਦੋਂ ਖੀਰੀ ਹੈਗੀ, 13-14 ਮਹੀਨੇ ਉਮਰ ਹੈਗੀ ਵੱਛੀ ਦੀ, ਰੇਟ ਇਹਦਾ ਵੀ 25,000 ਰੁਪਏ ਕਰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਿਲਕ ਰਿਕਾਰਡ ਵੀਰੇ 32 ਲੀਟਰ ਤੋਂ ਸਟਾਰਟਿੰਗ ਹੈਗਾ ਇਹਨਾਂ ਦਾ ਜੀ।
ਠੀਕ ਹੈ ਜੀ।
ਅੱਗੇ ਵੀਰੇ ਆਹ ਡੈਨਮਾਰਕ ਦੀ ਵੱਛੀ ਹੈਗੀ 50053 ਦੀ ਜੀ, ਦੰਦੋਂ ਇਹ ਵੀ ਖੀਰੀ ਹੈਗੀ ਤੇ 13-14 ਮਹੀਨੇ ਦੀ ਉਮਰ ਹੈਗੀ ਵੱਛੀ ਦੀ।
ਠੀਕ ਹੈ ਜੀ। ਹਾਂਜੀ।
ਥੱਲਿਓਂ ਝੋਲੀ ਝੂਲੀ ਦੇਖ ਲਓ ਵੱਛੀ ਦੀ,
ਠੀਕ ਹੈ।
ਸਾਫ ਸੁਥਰੀ ਹੈਗੀ ਵੱਛੀ ਤੇ ਰੇਟ ਇਹਦਾ ਵੀ 25,000 ਰੁਪਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ।
ਅਗਲੀ?
ਇਹਨਾਂ ਚੋਂ ਵੀਰੇ ਬਾਹਰ ਖੜੀਆਂ ਨੇਗੀਆਂ ਦੋ ਵੱਛੀਆਂ।
ਅੱਛਾ ਜੀ।
ਤੇ ਜਿਹੜਾ ਕੋਈ ਵੀਰੇ ਆਹ ਮੰਨ ਲਓ ਬਹਿਣਾ ਆਪਣੇ ਕੋਲੇ ਜਿਹੜੀਆਂ ਤਾਜ਼ੀਆਂ ਜਾਂ ਕੋਈ ਐਰ ਸ਼ਹਿਰ ਹੈਗੀ, ਇਹਦੇ ਵਿੱਚ ਜਿਹੜਾ ਵੀ ਕੋਈ ਆਪਣੇ ਕੋਲ ਵੀਰ ਪਰਚੇਜ ਕਰੂਗਾ 100 ਕਿਲੋਮੀਟਰ ਦੀ ਡਿਲੀਵਰੀ ਇਹਦੇ ਚੋਂ ਫ੍ਰੀ ਹੋਊਗੀ ਜੀ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ, 100 ਕਿਲੋਮੀਟਰ ਦੀ ਡਿਲੀਵਰੀ ਆਪਣੇ ਵੱਲੋਂ ਫ੍ਰੀ ਆ।
ਠੀਕ ਹੈ। ਅਗਲੇ ਦੀ ਪਹੁੰਚ ਦੀ ਕਰਨੀ ਘਰੇ।
ਹਾਂਜੀ, 100 ਕਿਲੋਮੀਟਰ ਤੱਕ ਪਹੁੰਚਦੀ ਕਰਾਂਗੇ, ਜੇ ਤੂੰ ਅੱਗ ਅਲੱਗ ਵਾਟ ਵੱਧ ਪੈਂਦੀ ਹੈਗੀ ਤਾਂ ਉਹਦਾ ਚਾਰਜ ਲੈਤਾ ਜਾਊਗਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਅੱਗੇ ਆਪਾਂ ਜਿਹੜੀਆਂ ਬਾਹਰ ਖੜੀਆਂ ਦੋ ਵੈੜਾਂ ਉਹ ਵੀ ਦਿਖਾ ਦਿਓ।
ਉਹ ਵੀ ਵਿਖਾ ਦਿਓ। ਹਾਂਜੀ, ਇਹਨੇ ਦੱਸੋ ਜੀ ਡਿਟੇਲ।
ਇਹ ਵੀਰੇ 7 ਮੰਥ ਦਾ ਬੱਚਾ ਹੈਗਾ।
ਠੀਕ ਹੈ ਜੀ।
ਹਾਂਜੀ, ਤੇ ਪੀਡੀਐਫ ਦੇ ਕੇਨ ਬੁੱਲ ਦਾ ਬੱਚਾ ਵੀਰੇ ਇਹ।
ਠੀਕ ਹੈ ਜੀ।
ਤੇ ਮਦਰ ਰਿਕਾਰਡ ਵੀਰੇ 62 ਕਿਲੋ 7-800 ਗ੍ਰਾਮ ਦਾ ਜੀ।
ਅੱਛਾ ਜੀ।
ਹਾਂਜੀ, ਬੱਚੇ ਦੀ ਬਿਊਟੀ ਦੇਖ ਲਓ,
ਹਾਂਜੀ, ਬਹੁਤ ਸੋਹਣੀ ਵੱਛੀ ਹੈ ਜੀ, ਦੇਖ ਸਕਦੇ ਹੋ।
ਢਾਂਚਾ ਢੁੰਚਾ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ।
ਕੀ ਰੇਟ ਆ ਭਰਾ ਇਹਦਾ?
ਰੇਟ ਇਹਦਾ ਬਾਈ ਫੋਨ ਤੇ ਹੋਊਗਾ, ਕਿਉਂਕਿ ਹਾਈਐਸਟ ਰੇਟ ਦੀ ਵੱਛੀ ਹੋਊਗੀ, ਕਿਉਂਕਿ ਆ ਨਾਰਮਲ ਸੀਮਨ ਚੋਂ ਨਹੀਂ ਹੈਗੀ ਇਹ, ਨਾਰਮਲ ਜਨਰੇਸ਼ਨ ਚੋਂ ਨਹੀਂ ਹੈਗੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। 62 ਕਿਲੋ ਹੈ ਜੀ।
62 ਕਿਲੋ 7-800 ਗ੍ਰਾਮ ਰਿਕਾਰਡ ਦੁੱਧ ਦਾ ਰਿਕਾਰਡ ਹੈ ਵੀਰੇ ਵੱਛੀ ਦੇ ਮਦਰ ਦਾ।
ਠੀਕ ਹੈ, ਠੀਕ।
ਥੱਲੇ ਝੋਲੀ ਝੋਲੀ ਦੇਖ ਲਓ ਵੱਛੀ ਥੱਲੇ, ਥਣ ਤੋਂ ਫਿੱਟ ਪੂਰੇ ਚੰਗੇ ਲੱਗੇ ਹੈਗੇ।
ਠੀਕ ਹੈ, ਠੀਕ ਹੈ ਜੀ।
ਬਾਕੀ ਬਾਈ ਵੱਛੀ 7 ਮਹੀਨਿਆਂ ਦੀ ਹੈ ਹਜੇ ਤੇ ਦਸੰਬਰ ਤੱਕ ਇਹਦੀ ਏਆਈ ਹੋਣੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ, ਅਗਲੀ ਦਿਖਾਓ ਜੀ ਜਰਸੀ।
ਇਹਦੀ ਵੀਰੇ 9 ਮੰਥ ਦੀ ਉਮਰ, 8 ਮੰਥ ਦੀ ਉਮਰ ਆ, ਸੌਰੀ।
ਠੀਕ ਹੈ ਜੀ।
ਜੱਗ ਬੋਲ ਦੀ ਵੱਛੀ ਹੈਗੀ ਇਹ।
ਠੀਕ ਹੈ ਜੀ।
ਤੇ ਵੱਛੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਨੇ ਹੈਗੇ।
ਠੀਕ ਹੈ ਜੀ।
ਵੱਛੀ ਦੀ ਫੇਸ ਬਿਊਟੀ ਦੇਖ ਲਓ।
ਠੀਕ ਹੈ ਜੀ।
ਥੱਲੇ ਝੋਲੀ ਝੂਲੀ ਬਹੁਤ ਆ ਬਾਈ ਵੱਛੀ ਥੱਲੇ।
ਠੀਕ ਹੈ ਜੀ, ਠੀਕ ਹੈ।
40 ਕਿਲੋ ਦਾ ਵੀਰੇ ਮਦਰ ਰਿਕਾਰਡ ਆ ਇਹਦਾ।
ਠੀਕ ਹੈ ਜੀ, ਦੇਖ ਸਕਦੇ।
ਜੱਗ ਬੋਲ ਦੀ ਵੱਛੀ ਆ, ਮਦਰ ਖੁਦ ਟੈਸਨ ਦੀ ਸੀ ਇਹਦੀ।
ਠੀਕ ਹੈ ਜੀ।
ਤੇ ਰੇਟ ਇਹਦਾ ਬਾਈ ਫੋਨ ਤੇ ਹੋਣਾਗਾ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਭਰਾ, ਠੀਕ ਹੈ ਨਾ, ਬੱਸੀਆਂ ਪੂਰੇ ਟੌਪ ਦੀਆਂ। ਬਾਈ ਨਾਲ ਫੋਨ ਤੇ ਕਨੈਕਟ ਕਰ ਲਓ ਜੀ, ਠੀਕ ਹੈ ਜੀ।
ਝੋਲੀ
ਹਾਂਜੀ ਬਾਈ, ਝੋਲੀ ਦੇਖ ਸਕਦੇ ਹੋ, ਠੀਕ ਹੈ ਜੀ।
ਪੂਰੀ ਟੌਪ ਆ ਜੀ।
ਠੀਕ ਹੈ ਜੀ, ਠੀਕ ਹੈ। ਦੁੱਧ ਤਾਂ ਹੁਣੀ ਵੀਰੇ ਲਈ ਬੈਠੀ ਹੈ ਨਾ?
ਹਾਂਜੀ, ਕੁਆਲਿਟੀ ਹੈ ਵੀਰੇ ਵੱਛੀ ਦੀ ਬਹੁਤ ਜ਼ਿਆਦੇ।
ਠੀਕ ਹੈ ਜੀ, ਠੀਕ ਹੈ।
8 ਮਹੀਨਿਆਂ ਦਾ ਬੱਚਾ ਆ ਜੇ ਇਹ।
ਠੀਕ ਹੈ ਜੀ।
ਤੇ ਮਦਰ 40 ਕਿਲੋ ਦਾ ਰਿਕਾਰਡ ਸੀਗਾ ਜੀ।
ਠੀਕ ਹੈ ਜੀ।
ਹਾਂਜੀ ਵੀਰੇ।
ਬਾਈ ਜੀ, ਜੇ ਕਿਸੇ ਨੇ ਵੀਡੀਓ ਬਣਾਉਣੀ ਹੋਈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਨੰਬਰ ਹੈਗਾ 7528000355 ਜੀ, ਠੀਕ ਹੈ ਜੀ। ਐਡ ਕਰਵਾਉਣੀ ਹੋਈ ਤਾਂ ਆਪਣਾ ਕਨੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.